ਪਰਨੇ ਲੈ ਕੇ ਦੇ ਕੇ ਗਏ ਸੀ, ਕਿੱਧਰ ਗਏ ਪਰਨੇ ਤੇਰੇ?
ਹਰਮਨ ਘਰੇ ਮੇਰੇ ਚਾਰ ਪਰਨੇ ਨਵੇਂ ਲਿਆ ਕੇ ਰੱਖੇ ਹੋਏ ਮੈਂ।
ਤੇ ਫਿਰ ਲਿਆਉਣੇ ਕਿਸੇ ਹੋਰ ਨੇ ਸੀਗੇ? ਨਹੀਂ, ਵੀ ਘਰੇ ਨਹੀਂ ਬੰਨਣਾ ਹੁੰਦਾਗਾ ਕੋਈ। ਫੇਰ ਘਰੇ ਇਹਨਾਂ ਨਾਲ ਲੜਦਾ ਵੀ ਨਾ ਕੋਈ ਮੇਰਾ ਲੀੜਾ ਲੱਭਦਾ ਤੇ ਨਾ ਕੋਈ ਮੇਰੇ ਨੀਕਰ ਲੱਭੇ ਤੇ ਨਾ ਕੋਈ ਮੇਰੀ ਬਨੈਣ ਲੱਭੇ ਤੇ ਨਾ ਕੋਈ ਕੁਝ।
ਕਾਲਾ ਹੋਈ ਜਾਣਾ ਰੰਗ, ਜਿੰਨੀ ਮਰਜ਼ੀ ਤੂੰ ਗੋਰੀ ਹੋ ਕੇ ਆਈ ਏ।
ਤੇ ਕੋਈ ਨਹੀਂ, ਹੋ ਜਾਊਗਾ ਕਾਲਾ ਵੀ, ਇਹੋ ਜਿਹਾ ਰੰਗ ਹੈਗਾ ਉਹ ਜਿਹਾ ਹੀ ਰਹਿਣਾ ਕੋਈ ਹੋਰ।
ਡਿਊਟੀ ਵੇਖ ਲਓ, ਇਹਨੇ ਘਿਓ ਦੀ ਸਾਂਭ ਲਈ ਆਣ ਕੇ। ਘਿਓ ਵੀ ਕਿਹਾ ਆ, ਤੇਰਾ ਨਹੀਂ ਇਹ ਘਿਓ, ਪੈਸੇ ਤੇ ਮੇਰੇ ਆ।
ਤੂੰ ਬਾਪੂ ਲੱਗਦਾ ਵਾ।
ਹਾਂ, ਤੇ ਜਦੋਂ ਸਾਂਭਿਆ ਮੈਂ ਤੇ ਮੈਂ ਵੇਚਣਾ ਲਿਆ।
ਤੂੰ ਕਿਹੜੇ ਵੇਲੇ ਸਾਂਭਿਆ ਸੀ, ਦੱਸੀ ਮੈਨੂੰ?
ਬਸ ਸਾਂਭਿਆ, ਐਵੇਂ ਨਾ ਇੱਥੇ ਆਣ ਕੇ ਚਤਰਾਈਆਂ ਮਾਰੀ ਜਾ ਹੁਣ।
ਆਹਾਂ।
ਓਏ ਹੋ ਗਈ।
ਮੈਂ ਹੀ ਜੋੜਿਆ ਸੀ ਤੇ ਮੈਂ ਹੀ ਹੁਣ ਦਿੱਤਾ ਕਰਕੇ ਜੋੜ
ਤੁਰ ਜਾ, ਤੁਰ ਜਾ, ਕੁਛ ਨਹੀਂ ਕੀਤਾ ਤੂੰ।
ਤੁਰਦਾ ਤੁਰਦਾ।
ਹਾਂ, ਵੇ ਤੂੰ ਕਿਤੇ ਲੈ ਟਾਪਸ ਐ ਵਾਲੀਆਂ ਵਾਲੀਆਂ ਵਾਲੀਆਂ।
ਤੇ ਕਿਉਂ ਪਾ ਨਹੀਂ ਸਕਦੀ ਮੈਂ?
ਐ ਨੱਕ ਚ ਕੋਕਾ।
ਤੇ ਕੋਕਾ ਤਾਂ ਮੇਰਾ ਅੱਗੇ ਵੀ ਇੰਨੇ ਚਿਰ ਦਾ ਹੈਗਾ ਸੀ ਕੋਈ, ਅੱਜ ਮੈਂ ਨਵਾਂ ਤੇ ਕੋਕਾ ਪਾਇਆ ਨਹੀਂ।
ਗੀਤੀ।